देशभक्ति सिर्फ स्क्रीन तक है। अभी आएगा बॉर्डर, बॉर्डर 2 में भी नजर आएंगे आपको ज्ञान भक्ति।
ਸਾਡੇ ਸਿੱਖਾਂ ਪ੍ਰਤੀ, ਸਾਡੀ ਪੱਗ ਪ੍ਰਤੀ ਇੰਨੀ ਕੁ ਜ਼ਹਿਰ ਇਹਨਾਂ ਦੇ ਖੂਨ 'ਚ ਭਰਿਆ ਹੋਇਆ ਨਾ, ਇੰਨਾ ਜ਼ਹਿਰ ਭਰਿਆ ਹੋਇਆ ਕਿ ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਸਾਲਿਆਂ ਦਾ ਮਾੜਾ ਕੀ ਕੀਤਾ। ਇੱਕ ਨਾ ਗੋਦੀ ਐਂਕਰ ਨੇ, ਉਸ ਹਰਾਮਜ਼ਾਦੇ modi ਦੇ ਪਾਲਤੂ ਕੁੱਤੇ ਨੇ ਦਿਲਜੀਤ ਨੂੰ ਇੱਕ ਤਰ੍ਹਾਂ ਨਾਲ ਗਾਲਾਂ ਹੀ ਕੱਢੀਆਂ। ਚੈਨਲ ਤੇ ਤੁਹਾਨੂੰ ਮੈਂ ਸੁਣਾਉਣਾ ਕੀ ਕੁਝ ਕਿਹਾ। ਕਹਿੰਦਾ ਹੁਣੇ ਬਾਰਡਰ 2 ਦੇ ਵਿੱਚ ਆ ਕੇ ਨਾ, ਫਿਲਮ ਆ ਰਹੀ ਆ ਬਾਰਡਰ 2, ਕਹਿੰਦਾ ਉਹਦੇ ਵਿੱਚ ਹੁਣੇ ਆ ਕੇ ਦੇਸ਼ ਭਗਤੀ ਦਾ ਕਹਿੰਦਾ ਸਾਨੂੰ ਗਿਆਨ ਦਊਗਾ। ਕਹਿੰਦਾ ਪਰ ਇਹਨਾਂ ਲਈ ਪਾਕਿਸਤਾਨ ਦੋਸਤ ਹੈ, ਇਹਨਾਂ ਲਈ ਕੈਨੇਡਾ ਦੋਸਤ ਹੈ। ਕਹਿੰਦਾ ਜਿਹੜੇ ਇਹ ਨੇ ਨਾ, ਮਤਲਬ ਉਹਦਾ ਇਨਡਾਇਰੈਕਟ ਦਿਲਜੀਤ ਦੇ ਥਰੂ ਪੂਰੀ ਸਿੱਖ ਕੌਮ ਨੂੰ ਤੇ ਪੂਰੀ ਪੰਜਾਬੀ ਕੌਮ ਨੂੰ ਉਹ ਬੰਦੇ ਨੇ ਟਾਰਗੇਟ ਕੀਤਾ। ਕਹਿੰਦਾ ਜਿਹੜੇ ਇਹ ਨੇ ਨਾ, ਕਹਿੰਦਾ ਇਹਨਾਂ ਲਈ ਤਾਂ ਦੁਨੀਆ ਦੇ ਵਿੱਚ ਬਸ ਇੰਡੀਆ ਤੋਂ ਬਿਨਾਂ ਪਾਕਿਸਤਾਨ ਹੈ, ਇੱਕ ਕੈਨੇਡਾ, ਬਸ ਇਹ ਤਿੰਨੇ ਦੇਸ਼ ਨੇ। ਕਹਿੰਦਾ ਬਾਕੀ ਦੁਨੀਆ ਮਰੇ ਜੀਵੇ, ਇਹਨਾਂ ਨੂੰ ਕੋਈ ਮਤਲਬ ਨਹੀਂ। ਕਹਿੰਦਾ ਹੁਣ ਇਹਨਾਂ ਦਾ ਕਰ ਦਿਓ ਬਾਈਕਾਟ। ਇਹਨਾਂ ਨੂੰ ਇਹ ਨਹੀਂ ਪਤਾ ਵੀ ਅਸੀਂ ਦਸ਼ਮੇਸ਼ ਪਿਤਾ ਦੇ ਉਹ ਪੁੱਤ ਆਂ ਸਾਰੇ, ਸਾਨੂੰ ਮਿਟਾਉਣ ਦੀਆਂ ਕੋਸ਼ਿਸ਼ਾਂ ਤਾਂ ਸਦੀਆਂ ਤੋਂ ਤੁਰੀਆਂ ਆਉਂਦੀਆਂ ਨੇ। ਸਾਲਿਓ, ਤੁਹਾਡੇ ਵਰਗੇ ਚਪੜ ਚੱਲੂਆਂ ਨੂੰ ਨਾ ਅਸੀਂ ਇੱਕ ਇੱਕ ਬੰਦਾ ਤੁਹਾਡੇ ਵਰਗੇ 20-20 ਨੂੰ ਨਾ ਕੁੱਟ-ਕੁੱਟ ਮਾਰ ਦਈਏ ਥੱਪੜਾਂ ਨਾਲ ਹੀ, ਉਹ ਔਕਾਤ ਹੈ ਤੁਹਾਡੀ। ਸਾਲਾ ਹੋਇਆ ਅਖੇ ਦੇਸ਼ ਧਰੋਹੀ ਨੇ। ਤੂੰ ਸਾਲਿਆ ਸਾਨੂੰ ਸਰਟੀਫਿਕੇਟ ਦੇਵੇਂਗਾ, ਪੰਜਾਬੀਆਂ ਨੂੰ, ਸਿੱਖਾਂ ਨੂੰ, ਵੀ ਕਿਵੇਂ ਕੁਰਬਾਨੀਆਂ ਕਰੀਦੀਆਂ ਹੁੰਦੀਆਂ ਨੇ ਦੇਸ਼ ਲਈ? ਤੇ ਦੂਜੀ ਗੱਲ ਮੈਨੂੰ ਹੋਰ ਦੱਸੋ, ਇਹ ਅੱਛਾ ਰੌਲਾ ਉਹੀ ਹੈ, ਹਲੇ ਤੱਕ ਨਹੀਂ ਇਹਨਾਂ ਨੇ ਪੂੰਛ ਛੱਡੀ ਉਹ ਸਾਲੇ ਕੁੱਤਿਆਂ ਨੇ। ਕਹਿੰਦੇ ਜੀ ਇਹ hania amir ਨਾਲ ਕੰਮ ਕਿਉਂ ਕੀਤਾ, ਪਾਕਿਸਤਾਨ ਨਾਲ ਦੋਸਤੀ ਵਧਾਈ ਬੈਠਾ, ਫਲਾਣਾ ਢਿਮਕਾਣਾ। ਤੁਸੀਂ ਸਾਲਿਓ ਉਹ ਜਿਹੜਾ ਗੰਜਾ ਜਿਹਾ amit shah, ਠੀਕ ਹੈ, ਜਿਹੜਾ ਸਿਰੇ ਦਾ ਕ੍ਰਿਮੀਨਲ ਬੰਦਾ, ਉਹ ਗੁੰਡਾ ਬੰਦਾ, ਉਹਦਾ ਮੁੰਡਾ ਇੱਕ ਥੋਥਲ ਜਿਹਾ, ਉਹ ਸਾਲੇ ਨੂੰ ਨਾ ਤਾਂ ਉਹਨੂੰ ਇੰਗਲਿਸ਼ ਬੋਲਣੀ ਆਉਂਦੀ, ਨਾ ਉਹਨੂੰ ਕੋਈ ਗਿਆਨ ਹੈ ਕ੍ਰਿਕਟ ਬਾਰੇ, ਨਾ ਵਾਸਤਾ। ਬਸ ਇਹ ਹੋਮ ਮਿਨਿਸਟਰ ਹੈ, ਇਹਨੇ ਆਪਦਾ ਮੁੰਡਾ ICC ਦੇ ਵਿੱਚ ਵੀ ਉਹ ਮਤਲਬ ਐਡੇ ਅਹੁਦੇ ਤੇ ਬਿਠਾਤਾ। BCCI ਦਾ ਤਾਂ ਉਹ ਚੇਅਰਮੈਨ ਹੈਗਾ ਹੀ ਸੀ, ICC ਦਾ ਬਣਾਤਾ, ਇੰਟਰਨੈਸ਼ਨਲ ਕ੍ਰਿਕਟ ਕੰਟਰੋਲ ਬੋਰਡ ਦਾ। ਮੈਂ ਹੈਰਾਨ ਆ। ਤੇ ਉਹਨੂੰ ਪੁੱਛੇ ਕੋਈ ਕਿ ਸਾਲਿਓ ਪਾਕਿਸਤਾਨ ਨਾਲ ਫਿਰ ਮੈਚ ਕਿਉਂ ਢੂਹੀ ਮਰਾਉਣ ਨੂੰ ਖੇਡਦੇ ਹੋ? ਫਿਰ ਸਾਰਾ ਕੁਝ ਹੀ ਬੰਦ ਕਰੋ ਨਾ। ਤੇ ਪਾਕਿਸਤਾਨ ਤੇ ਇੰਡੀਆ ਦਾ ਮੈਚ ਕਿਉਂ ਹੋਣਾ? ਕਿਉਂ ਹੋਣਾ? ਕਿਉਂਕਿ ਉੱਥੋਂ ਕਰੋੜਾਂ ਅਰਬਾਂ ਦਾ ਬਿਜ਼ਨਸ ਹੈ ਇਹਨਾਂ ਦਾ ਬਣਦਾ ਜੀ। ਕ੍ਰਿਕਟ ਕੰਟਰੋਲ ਬੋਰਡ ਨੂੰ ਸਭ ਤੋਂ ਵੱਧ ਪੈਸਾ ਵੱਡੇ ਬ੍ਰਾਂਡ ਸਪਾਂਸਰ ਹੀ ਪਾਕਿਸਤਾਨ ਤੇ ਇੰਡੀਆ ਦੇ ਕ੍ਰਿਕਟ ਮੈਚ ਵਾਲੇ ਦਿਨ ਕਰਦੇ ਨੇ। ਉੱਥੇ ਤੁਸੀਂ ਜਿੱਥੇ ਸਾਲਿਓ ਤੁਹਾਨੂੰ ਪੰਜਾਬ ਤੋਂ ਬਾਹਰ ਕਿਤੇ ਫਾਇਦਾ ਦਿਖਦਾ, ਉੱਥੇ ਤਾਂ ਪਾਕਿਸਤਾਨ ਨਾਲ ਤੁਸੀਂ ਮੈਚ ਵੀ ਖੇਡੋਗੇ, ਸਾਰਾ ਕੁਝ ਕਰੋਗੇ, ਪੈਸੇ ਵੀ ਕਮਾਓਗੇ। ਜੇ ਕੋਈ ਪੰਜਾਬ ਦਾ ਬੰਦਾ, ਖਾਸ ਕਰਕੇ ਸਿੱਖ ਜਿਹਦੇ ਸਿਰ ਤੇ ਪੱਗ ਬੰਨ੍ਹੀ ਹੋਈ ਆ, ਉਹ ਸਿੱਧਾ ਕੰਮ ਵੀ ਕਰ ਲਵੇ, ਤੁਸੀਂ ਉਹਨੂੰ ਦੇਸ਼ ਧਰੋਹੀ, ਖਾਲਿਸਤਾਨੀ। ਹਾਂ ਯਾਰ, ਹੈਗੇ ਆ ਖਾਲਿਸਤਾਨੀ ਅਸੀਂ, ਸਾਨੂੰ ਇਹ 'ਚ ਕੋਈ ਗੁੱਸਾ ਨਹੀਂ, ਕਿਹਾ ਕਰੋ ਖਾਲਿਸਤਾਨੀ, ਸਾਨੂੰ ਮਾਣ ਹੈ ਖਾਲਿਸਤਾਨੀ ਕਹਾਉਣ ਤੇ। ਖਾਲਿਸਤਾਨੀ ਕੋਈ ਮਾੜਾ ਸ਼ਬਦ ਹੈ? ਓਏ ਮਸਾਂ ਖਾਲਿਸਤਾਨ ਸ਼ਬਦ ਘੜਨ ਪਿੱਛੇ ਹੀ ਲੱਖਾਂ ਕੁਰਬਾਨੀਆਂ ਹੋ ਗਈਆਂ ਯੋਧਿਆਂ ਨੇ ਦਿੱਤੀਆਂ। ਤੁਸੀਂ ਜਦੋਂ ਤੁਹਾਨੂੰ ਕੋਈ ਪੰਜਾਬੀ ਉਹ ਕਹਿੰਦਾ ਹੁੰਦਾ ਨਾ ਕਿ ਤੁਸੀਂ ਤਾਂ ਖਾਲਿਸਤਾਨੀ ਹੋ, ਪਾਕਿਸਤਾਨੀ ਹੋ, ਕਹੇ ਹਾਂ ਓਏ ਖਾਲਿਸਤਾਨੀ ਹੈਗੇ ਆ ਤੇ ਸਾਨੂੰ ਮਾਣ ਹੈ, ਫਿਰ ਸਾਨੂੰ ਮਾਣ ਹੈ। ਇਹਨਾਂ ਕੁੱਤਿਆਂ ਨੂੰ, ਇਹਨਾਂ ਚਾਪੜ ਚੱਲੂਆਂ ਨੂੰ ਨਾ, modi ਦੇ ਪਾਲਤੂ ਕੁੱਤਿਆਂ ਨੂੰ ਸੋਸ਼ਲ ਮੀਡੀਆ ਤੇ ਠੋਕ ਕੇ ਰੱਖਿਆ ਕਰੋ, ਇਹਨਾਂ ਨੂੰ ਕਮੈਂਟਾਂ 'ਚ ਪ੍ਰਸ਼ਾਦ ਜ਼ਰੂਰ ਦਿਆ ਕਰੋ। ਹੁਣ ਦੇਖਦੇ ਹਾਂ ਦਿਲਜੀਤ ਦਾ ਕੀ ਰਿਪਲਾਈ ਆਉਂਦਾ। ਚੁੱਪ ਬੈਠਣ ਵਾਲਾ ਉਹ ਹੈ ਹੀ ਨਹੀਂ। ਜਿੰਨਾ punjabi music ਫੈਲੂਗਾ, ਉਨਾ ਪੰਜਾਬੀ ਪੀੜ੍ਹੀ ਆ ਜਿਹੜੀ ਉਹ ਇਹਨਾਂ ਪਿੱਛੇ ਲੱਗ ਕੇ ਨਚਾਰਪੁਣਾ ਕਰੂਗੀ ਤੇ ਇਹ ਗੁਰੂ ਸਾਹਿਬ ਬਾਬਾ ਦੀਪ ਸਿੰਘ, ਬੰਦਾ ਸਿੰਘ ਬਹਾਦਰ, ਹਰੀ ਸਿੰਘ ਨਲੂਆ ਤੇ ਸਾਰਿਆਂ ਨੂੰ ਭੁੱਲ ਕੇ ਇਹ ਸਿਰਫ ਠੁਮਕਿਆਂ ਜੋਗੇ ਰਹਿ ਜਾਣਗੇ। ਗੇਮ ਸਮਝੋ ਤੇ ਆਪਦੇ ਸ਼ਹੀਦਾਂ ਦੀਆਂ ਗੱਲਾਂ ਯਾਦ ਕਰੋ ਤੇ ਇਹਨਾਂ ਨੂੰ ਮੇਰੇ ਸਾਲਿਆਂ ਨੂੰ ਨਾ ਨੱਥ ਪਾ ਕੇ ਰੱਖਿਆ ਕਰੋ।
सर में ना पांच बड़े सबक हैं, पांच बड़े सबक हैं आज। कुछ बुरे लगेंगे कुछ लोगों को, कुछ तल्ख है। बड़ा रुपया है साहब इन लोगों के लिए, सबसे बड़ा रुपया। दूसरा, देशभक्ति सिर्फ स्क्रीन तक है। अभी आए टू में भी नजर आएंगे आपको ज्ञान, देशभक्ति का ज्ञान बांटते हुए। पाकिस्तान इन लोगों का दुश्मन नहीं है साहब।
सारे मुल्क बराबर है, कनाडा, पाकिस्तान, भारत, ये पूरी दुनिया एक परिवार है। ये कुछ देश आपस में लड़ रहे हैं।